ਵਾਹਿਗੁਰੂ ਜੀ। ਆਓ ਇਕੱਤੀ ਰਾਗਾਂ ਬਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਾਣਕਾਰੀ ਹੈ, ਜੋ ਤਰਤੀਬਵਾਰ ਆਪਾਂ ਜਾਣੀਏ। ਸ੍ਰੀ ਰਾਗ ਮਾਝ ਗੌੜੀ ਆਸਾ ਤੇ ਗੁਜਰੀ, ਦੇਵ ਗੰਧਾਰੀ ਰਾਗ ਬੜੇ ਹੀ ਪਿਆਰੇ ਨੇ। ਬਿਹਾਗੜਾ ਬੜਹੰਸ ਸੋਰਠ ਧਨਾਸਰੀ, ਰਾਗ ਜੈਤਸਰੀ ਵਿੱਚ ਪਾਠੀ ਮੱਧ ਲਾਉਂਦੇ ਨੇ। ਟੋਡੀ ਬੈਰਾੜੀ ਤਿਲੰਗ ਤੇ ਸੂਹੀ ਰਾਗ, ਬਿਲਾਵਲ ਗੋਂਡ ਰਾਮ ਕਲੀ ਰਾਗੀ ਸਾਰੇ ਗਾਉਂਦੇ ਨੇ। ਨਟ ਨਰੈਣ ਮਾਲੀ ਗੌੜਾ ਅਤੇ ਮਾਰੂ ਰਾਗ ਤੁਖਾਰੀ, ਕੇਦਾਰਾ ਭੈਰੋਂ ਬਸੰਤ ਨੂੰ ਵੀ ਗਾਉਂਦੇ ਨੇ। ਸਾਰੰਗ ਮਲਾਰ ਕਾਨੜਾ ਕਲਿਆਣ ਰਾ, ਪ੍ਰਭਾਤੀ ਜੈ ਜਾਵੰਤੀ ਸਾਰੇ ਮਨ ਨੂੰ ਹੈ ਪਾਉਂਦੇ ਨੇ। ਇਕੱਤੀ ਰਾਗਾਂ ਵਿੱਚ ਗੁਰਾਂ ਬਾਣੀ ਨੂੰ ਉਚਾਰਿਆ, ਬਲਵਿੰਦਰ ਜਿਹੜੇ ਗਾਉਂਦੇ ਖੁਸ਼ੀ ਗੁਰੂਆਂ ਦੀ ਪਾਉਂਦੇ ਨੇ। ਬਲਵਿੰਦਰ ਜਿਹੜੇ ਗਾਉਂਦੇ ਖੁਸ਼ੀ ਗੁਰੂਆਂ ਦੀ ਪਾਉਂਦੇ ਨੇ। ਵਧੀਆ ਲੱਗੇ ਸ਼ੇਅਰ ਕਰਿਓ ਤੇ ਤਰਤੀਬ ਨੂੰ ਸਿੱਖਿਓ ਜੀ। ਵਾਹਿਗੁਰੂ ਜੀ।